ਉੱਥੇ ਪਾਕਿਸਤਾਨ ਸਾਡੀਆਂ ਧੀਆਂ ਭੈਣਾਂ ਮਾਵਾਂ ਦਾ ਅਲਫ ਨੰਗਿਆਂ ਕਰਕੇ ਛਾਤੀਆਂ ਕੱਟੀਆਂ ਸੀ, ਜਲੂਸ ਕੱਢਿਆ ਗਿਆ। ਤੇ ਉਹਨਾਂ ਨੇ ਸਿੱਖਾਂ ਤੇ ਹਿੰਦੂਆਂ ਦੀਆਂ ਭੈਣਾਂ ਮਾਵਾਂ ਦਾ ਜਲੂਸ ਲਾਹੌਰ ਦੇ ਵਿੱਚ ਕੱਢਿਆ। ਅਸੀਂ ਤਾਂ ਭਰਾਵੋ ਆਹ ਸੰਤਾਪ ਹੰਢਾਇਆ ਇਹਨਾਂ ਦੀ ਚਾਲ ਚ ਆ ਕੇ, ਤੇ ਇਹ ਦੋ ਗੱਦੀਆਂ ਦੇ ਮਾਲਕ ਬਣ ਗਏ, ਪਾਕਿਸਤਾਨ ਤੇ ਹਿੰਦੁਸਤਾਨ ਦੇ। ਤੇ ਹੁਣ ਵੀ ਕਿੰਗ ਖੜੀ ਰੱਖਦੇ ਐ। ਹੁਣ ਇਹ ਕਹਿੰਦੇ ਸੀ ਪਾਕਿਸਤਾਨ ਨੇ ਹਮਲਾ ਕਰਕੇ ਕਸ਼ਮੀਰ ਦੇ ਵਿੱਚ ਸਾਡੇ ਭੈਣਾਂ ਦੇ ਸੁਹਾਗ ਖੋਹ ਲਏ, ਸੰਧੂਰ ਰੋਲ ਤੇ। ਉਹ ਜਿਹੜੀਆਂ ਤੁਹਾਡੀਆਂ ਮਝੈਲਾਂ ਨੇ ਖੋਹਿਆ, ਕਿਹਦੀ ਭੈਣ ਦੇ ਸਿਰ 'ਚ ਸੰਧੂਰ ਲਾਇਆ? ਠੀਕ ਹੈ, ਜਿਹਨੇ ਉਹ ਕੀਤਾ ਉਹ ਸਜ਼ਾ ਦੇ ਹੱਕਦਾਰ ਸੀ। ਫਿਰੋਜ਼ਪੁਰ ਇੱਕ ਘਰੇ ਬੰਬ ਡਿੱਗਿਆ, ਭੈਣ ਦੀ ਮੌਤ ਹੋ ਗਈ, ਬੰਦਾ ਹਸਪਤਾਲ 'ਚ ਪਿਆ ਰਿਹਾ, ਨੌਜਵਾਨ ਮੁੰਡਾ ਵੀ ਉਹਨਾਂ ਦਾ ਜ਼ਖਮੀ ਸੀ ਗਿਆ। ਤੇ ਭਗਵੰਤ ਮਾਨ ਕਹਿੰਦਾ ਬਹੁਤ ਵੱਡਾ ਦੁੱਖ ਹੈ, ਮੈਂ ਪੰਜ ਲੱਖ ਦੇਊਂ ਪਰਿਵਾਰ ਨੂੰ। ਉਹ ਤੁਸੀਂ ਕਿੰਨਾ ਭੈਣਾਂ ਦਾ ਸੁਹਾਗ ਖੋਹ ਲਿਆ। ਹੁਣ ਜੇ ਪੂਰੀ ਲੜਾਈ ਲਾ ਲਾਂਦੇ ਫਿਰ ਪੂਰੇ ਸੰਧੂਰ ਦਾ ਕੀ ਬਣਦਾ? ਤੇ ਅਸੀਂ ਉਸ ਬਹਿਣ 'ਚ ਬੈਠ ਕੇ ਬਹੁਤ ਸਾਰੇ ਪ੍ਰਚਾਰਕਾਂ ਨੇ ਕਿ ਪਾਕਿਸਤਾਨ ਸਾਡਾ ਦੁਸ਼ਮਣ ਕਿਵੇਂ ਹੈ। ਨਨਕਾਣਾ ਜਾਂਦੇ ਆ, ਜੱਫੀਆਂ ਪਾ ਪਾ ਰੋਂਦੇ ਆ ਇੱਕ ਦੂਜੇ ਨੂੰ। ਸਾਡਾ ਲੋਕਾਂ ਦਾ ਕੋਈ ਰੌਲਾ ਨਹੀਂ। ਹੁਣ ਵੀ ਇਹਨਾਂ ਨੇ ਹੱਦਾਂ ਬੰਨੇ ਖੜੇ ਕਰੇ ਆ। ਉਹੀ ਕੁਛ ਭਰਾਵੋ ਹੁਣ ਚੱਲ ਰਿਹਾ ਹੈ। ਜੋ ਮਾਹੌਲ ਸੀ ਸੰਤਾਲੀ ਤੋਂ ਬਾਅਦ, ਜਿਹੜੇ ਕਾਨੂੰਨਾਂ ਦੀਆਂ ਗੱਲਾਂ ਕਰਦੇ ਆ, ਪਾਰਲੀਮੈਂਟ ਨੂੰ, ਹਿੰਦੁਸਤਾਨ ਦੀ ਪਾਰਲੀਮੈਂਟ ਨੂੰ ਕੋਈ ਉੱਤੋਂ ਦੀ ਅਦਾਰਾ ਨਹੀਂ, ਹਿੰਦੁਸਤਾਨ ਦੀ ਪਾਰਲੀਮੈਂਟ ਦਾ ਫੈਸਲਾ ਹੈ। ਜੇ ਕਹਿਣਾ ਹੋਵੇ ਉਸ ਸਮੇਂ ਦੀ ਕਾਂਗਰਸ ਦਾ ਫੈਸਲਾ ਹੈ ਕਿ ਸਾਢੇ ਸਤਾਰਾਂ ਏਕੜ ਤੋਂ ਵਾਧੂ ਜ਼ਮੀਨ ਕਿਸੇ ਕੋਲੇ ਨਹੀਂ ਹੋਊ, ਉਹ ਸਾਰੀ ਜ਼ਮੀਨ ਵੰਡੀ ਜਾਊਗੀ। ਇਹ ਕਾਨੂੰਨ ਲਾਗੂ ਕਿਉਂ ਨਹੀਂ ਕਰਦੇ? ਆਪਾਂ ਨੂੰ ਲੱਗਦਾ ਵੀ ਪੰਜਾਬ 'ਚ ਤਾਂ ਯਾਰ ਕੋਈ ਜ਼ਮੀਨ ਦੀਂਹਦੀ ਨਹੀਂ ਵਾਧੂ। ਅਸੀਂ ਨਹੀਂ ਕਹਿੰਦੇ, ਸਰਕਾਰ ਦੇ ਅੰਕੜੇ ਕਹਿੰਦੇ ਐ ਕਿ ਜੇ ਸਾਢੇ ਸਤਾਰਾਂ ਏਕੜ ਵਾਲਾ ਕਾਨੂੰਨ ਪੰਜਾਬ 'ਚ ਲਾਗੂ ਕਰ ਦੇਣਾ ਹੋਵੇ ਇਮਾਨਦਾਰੀ ਨਾਲ, ਫਿਰ ਜਿਹੜੇ ਖੇਤੀ ਕਰਦੇ ਕਿਸਾਨ ਆ, ਮਜ਼ਦੂਰ ਆ, ਪਿੰਡਾਂ 'ਚ ਰਹਿਣ ਵਾਲੇ, ਸਾਰਿਆਂ ਨੂੰ ਪੌਣੇ ਤਿੰਨ ਤਿੰਨ ਕਿੱਲੇ ਵੰਡੀ ਆਉਂਦੀ ਹੈ। ਇਹ ਮਜ਼ਦੂਰਾਂ ਦੇ ਹਤੈਸ਼ੀ, ਚਾਹੇ ਅਕਾਲੀ ਸੀ ਚਾਹੇ ਕਾਂਗਰਸੀ ਚਾਹੇ ਹੁਣ ਆਪ ਵਾਲੇ ਐ, ਉਹ ਮਜ਼ਦੂਰਾਂ ਨੂੰ ਪੰਜ ਮਰਲਿਆਂ ਦੇ ਪਲਾਟ ਦੇਣ ਨੂੰ ਤਿਆਰ ਨਹੀਂ। ਫਿਰ ਮਜ਼ਦੂਰਾਂ ਦੇ ਹਮਾਇਤੀ ਕਿਵੇਂ ਹੋ ਗਏ? ਇਹ ਗੱਲਾਂ ਕਹਿਣ ਦੇ ਲਈ ਹੈ। ਇਹਨਾਂ ਭਰਾਵੋ ਸਿਆਸਤਦਾਨਾਂ ਨੇ, ਇਸ ਪ੍ਰਬੰਧ ਨੇ ਦੋਨਾਂ ਤਬਕਿਆਂ 'ਚ ਜਿੱਡਾ ਵੱਡਾ ਪ੍ਰਚਾਰ ਕਰਿਆ ਜਾਤ ਦਾ, ਪਾੜਾ ਖੜਾ ਕਰਿਆ। ਮੈਂ ਭਰਾਵੋ ਛੋਟਾ ਜਿਹਾ ਹੁੰਦਾ ਸੀ, ਸਾਡੇ ਕੌਲੇ ਨੂੰ ਹੱਥ ਲਾਤਾ ਜਿਹੜਾ ਮਜ਼ਦੂਰ ਸਾਡੇ ਘਰੇ ਕੰਮ ਕਰਦਾ ਸੀ। ਮੇਰੀ ਅੰਬੋ ਆਂਹਦੀ ਹੈ, ਸੁੱਚਾ ਨਹੀਂ ਹੋਣਾ, ਇਹਨੂੰ ਅੱਗ ਸਿੱਟੋ। ਮੈਨੂੰ ਤਾਂ ਉਦੋਂ ਹਿਸਾਬ ਨਹੀਂ ਸੀ ਭਾਈ। ਹੁਣ ਜਿਹੜਾ ਇੱਕ ਪਾਸੇ ਇੰਨਾ ਕੁਝ ਭਰਿਆ ਹੋਇਆ, ਉਹੀ ਮਜ਼ਦੂਰ ਫਲਿਆਂ ਨਾਲ ਕਣਕਾਂ ਗਾਹੁੰਦੇ ਸੀ, ਬੋਹਲ ਦੇ ਉੱਤੇ ਚੜ੍ਹ ਕੇ ਉਹ ਛਜਲੀਆਂ ਲਾਉਂਦੇ ਸੀ, ਲਿਆ ਕੇ ਭੜੋਲੇ 'ਚ ਪਾ ਦਿੰਦੇ ਸੀ ਉਹਨਾਂ ਹੱਥਾਂ ਨਾਲ। ਉਸ ਤੋਂ ਬਾਅਦ ਉਹਨਾਂ ਦੇ ਹੱਥ ਲੱਗਣਾ, ਉਹ ਪਿੱਟੀ ਜਾਂਦੀ ਸੀ ਕਣਕ, ਕੋ ਭਾਂਡੇ ਪਿੱਟੇ ਜਾਂਦੇ ਸੀ। ਜਾਣੀ ਪਾੜਾ ਕਿੱਡਾ ਖੜਾ ਕਰਿਆ ਸੀ। ਭਾਵੇਂ ਉਹ ਪਾੜਾ ਘਟ ਰਿਹਾ, ਪਰ ਇਹਨਾਂ ਦੀਆਂ ਚਾਲਾਂ ਭਰਾਵੋ ਹਜੇ ਵੀ ਨਹੀਂ ਪਾੜਾ ਘਟਣ ਦਿੰਦੀਆਂ। ਭਗਵੰਤ ਸਮਾਉ ਹੈ ਜਿਹੜਾ ਇੱਥੇ ਬਖੋਈ ਦੇ ਵਿੱਚ ਵੀ ਆਇਆ, ਜਿਹੜੇ ਮਜ਼ਦੂਰ ਕਹਿੰਦੇ ਸੀ ਭਗਵੰਤ ਸਮਾਉ ਨਾਲ ਗੱਲ ਕਰੋ, ਉਸ ਜਥੇਬੰਦੀ ਦੀ ਲਾਈਨ ਕੀ ਹੈ, ਨੀਤੀ ਕੀ ਹੈ ਕਿ ਮਜ਼ਦੂਰ ਇਕੱਠੇ ਹੋਵੋ ਸਾਰੇ, ਪਹਿਲਾਂ ਜੱਟਾਂ ਨੂੰ ਪੱਧਰ ਕਰਨਾ ਹੈ, ਉਸ ਤੋਂ ਬਾਅਦ ਸਰਕਾਰ ਨੂੰ ਦੇਖਾਂਗੇ। ਉਹ ਤੁਹਾਡੀ ਲੜਾਈ ਜੱਟਾਂ ਨਾਲ ਹੈ ਕਿ ਸਰਕਾਰ ਨਾਲ ਹੈ? ਜਿਹਦੀ ਪਾਲਿਸੀ ਆਹ ਹੈ ਕਿ ਮਜ਼ਦੂਰਾਂ ਨੂੰ ਇਕੱਠਿਆਂ ਕਰਕੇ ਕਿਸਾਨਾਂ ਦੇ ਖਿਲਾਫ ਲੜਾਉਣਾ ਹੈ। ਅਹੀਆਂ ਜਾਂ ਭਰਾਵੋ ਜਥੇਬੰਦੀਆਂ ਇੱਧਰ ਵੀ ਹੈ, ਉਹ ਵੀ ਪ੍ਰਚਾਰ ਕਰਦੇ ਆ ਵੀ ਅਸੀਂ ਤਾਂ ਨਿਰੋਲ ਕਿਸਾਨਾਂ ਦੇ ਆ, ਅਸੀਂ ਮਜ਼ਦੂਰਾਂ ਤੋਂ ਕੀ ਲੈਣਾ ਹੈ? ਤੇ ਸਾਡੇ ਮਨਾਂ 'ਚ ਪਾੜਾ ਕਿੱਡਾ ਹਜੇ ਵੀ।
ਮਜ਼ਦੂਰਾਂ ਨੂੰ ਕਹਿੰਦੇ ਆ ਵਿਹੜੇ ਵਾਲੇ ਐ, ਆ ਜਿਹੜੇ ਕਿਸਾਨੀ ਜਾ ਕੇ ਕਹਿੰਦੇ ਪਿੰਡਾਂ ਵਾਲੇ ਆ। ਉਹ ਤੁਹਾਡੀ ਵਿਹੜੇ ਵਾਲੇ ਤੇ ਪਿੰਡਾਂ ਵਾਲਿਆਂ ਦੀ ਭਰਾਵੋ ਹਾਲਤ ਕੀ ਹੈ, ਇਹਨੂੰ ਵੀ ਵਿਚਾਰ ਲਓ। ਤੇਤੀ ਪਰਸੈਂਟ ਮਜ਼ਦੂਰ ਹੈ ਜਿਨ੍ਹਾਂ ਕੋਲੇ ਜ਼ਮੀਨ ਹੈ ਨਹੀਂ, ਕਿਸੇ ਟਾਵੇਂ ਕੋਲੇ ਹੋਊਗੀ। ਜਿਹੜੇ ਮਰਜ਼ੀ ਪਿੰਡ ਦਾ ਸਰਵਾ ਕਰ ਲਿਓ ਭਰਾਵੋ, ਆਪਣੀ ਜਥੇਬੰਦੀ ਵੱਲੋਂ ਅਸੀਂ ਸਰਵਾ ਕੀਤਾ ਹੈ, ਪੰਦਰਾਂ ਤੋਂ ਅਠਾਰਾਂ ਪਰਸੈਂਟ ਕਿਸਾਨ ਜ਼ਮੀਨ ਤੋਂ ਵਿਹਲੇ ਹੋ ਗਏ, ਜਿਹਦਾ ਮਤਲਬ ਪਿੰਡਾਂ ਦੀ ਅੱਧੀ ਆਬਾਦੀ ਜ਼ਮੀਨ ਨੂੰ ਤਰਸ ਰਹੀ ਹੈ। ਇਸ ਅੱਧੀ ਆਬਾਦੀ ਤੋਂ ਬਿਨਾਂ ਜਿਹੜੀ ਅੱਧੀ ਆਬਾਦੀ ਰਹਿ ਗਈ, ਉਹਦੇ 'ਚ ਪੈਂਤੀ ਪਰਸੈਂਟ ਜਿਨ੍ਹਾਂ ਕੋਲੇ ਜ਼ਮੀਨ ਹੈਗੀ, ਉਹ ਪੈਂਤੀ ਪਰਸੈਂਟ ਭਰਾਵੋ ਕਨਾਲਾਂ 'ਚ ਜਾਂ ਕਿੱਲਿਆਂ 'ਚ ਹੈ, ਜਿਹਨਾਂ ਦੀ ਪੰਜ ਕਿੱਲਿਆਂ ਤੋਂ ਥੱਲੇ ਥੱਲੇ ਹੈ। ਉਹ ਜਿਹੜੇ ਭਾਈ ਪੰਜ ਕਿੱਲਿਆਂ ਤੋਂ ਥੱਲੇ ਆ, ਕਨਾਲ ਰਹਿ ਗਈ, ਕਿੱਲਾ ਰਹਿ ਗਈ, ਤੁਹਾਡੀ ਲੜਾਈ ਕਿਵੇਂ ਬਣ ਗਈ ਮਜ਼ਦੂਰਾਂ ਨਾਲ? ਲੜਾਈ ਹੋ ਜਿਹਦੇ ਕੋਲੇ ਸੈਂਕੜੇ ਹਜ਼ਾਰਾਂ ਕਿੱਲੇ ਆ ਉਹਨਾਂ ਨਾਲ, ਉਹਨਾਂ ਦੀ ਮਜ਼ਦੂਰਾਂ ਨਾਲ। ਸਾਡੀ ਤਾਂ ਸਾਂਝ ਬਣਦੀ ਹੈ ਕਿ ਬੇਜ਼ਮੀਨੇ ਜਿਹੇ ਕਿਸਾਨ ਹੈ, ਮਜ਼ਦੂਰਾਂ ਨੂੰ ਜ਼ਮੀਨ ਮਿਲੇ, ਸਤਾਰਾਂ ਏਕੜ ਵਾਲਾ ਕਾਨੂੰਨ ਲਾਗੂ ਹੋਵੇ, ਜਿਹਦੇ ਕੋਲੇ ਥੋੜੀ ਜ਼ਮੀਨ ਆ ਉਹਦੀ ਪੂਰੀ ਜ਼ਮੀਨ ਹੋਵੇ ਤਾਂ ਕਿ ਉਹ ਖੇਤੀ ਕਰਦਾ ਰਹਿ ਸਕੇ। ਲੋੜ ਤਾਂ ਭਰਾਵੋ ਆ ਖੜੀ ਹੈ। ਤੇ ਹੁੰਦਾ ਕੀ ਹੈ, ਕਿੰਨੇ ਪਿੰਡਾਂ ਦੀਆਂ ਉਦਾਹਰਨ ਹੈ, ਕਣਕ ਦੀ ਵਢਾਈ ਵੇਲੇ, ਝੋਨੇ ਦੀ ਲਵਾਈ ਵੇਲੇ, ਨਰਮਾ ਤਾਂ ਮਾਰਦਾ ਇਹਨਾਂ ਨੇ, ਜਾਂ ਨਰਮੇ ਦੀ ਚੁਗਾਈ ਵੇਲੇ ਕਿਸਾਨਾਂ ਤੇ ਮਜ਼ਦੂਰਾਂ ਦਾ ਰੌਲਾ ਪੈਂਦਾ। ਜਿੱਥੇ ਸਮਝੌਤਾ ਨਹੀਂ ਸੀ ਹੁੰਦਾ, ਕਿਸਾਨਾਂ ਲਈ ਧਿਰ ਭਾਰੂ ਹੁੰਦੀ, ਉਹ ਕਹਿੰਦੀ ਮਜ਼ਦੂਰਾਂ ਦਾ ਬਾਈਕਾਟ ਕਰਾਂਗੇ। ਬਹੁਤ ਸਾਰੇ ਪਿੰਡਾਂ ਦੇ ਬਾਈਕਾਟ ਹੋਏ ਐ, ਪਰ ਜਿਨ੍ਹਾਂ ਨੇ ਬਾਈਕਾਟ ਕਰਾਏ ਮੂਹਰੇ ਲੱਗ ਕੇ, ਉਹ ਘਰਾਂ 'ਚ ਹੁੰਦੇ ਸੀ। ਜਿਨ੍ਹਾਂ ਕੋਲੇ ਸਿਆਰ ਜ਼ਮੀਨ ਨਹੀਂ, ਕਿਉਂਕਿ ਮੈਂ ਜੱਟ ਹਾਂ, ਇਸ ਕਰਕੇ ਮਜ਼ਦੂਰਾਂ ਨਾਲ ਉੱਚਾ ਵੀ ਕਰਦਾ ਤਾਂ ਤੂੰ ਵੀ ਦਿਹਾੜੀ ਐ। ਰਾਹ ਤੇ ਉਹ ਖੜੇ ਹੁੰਦੇ ਸੀ ਗੰਡਾਸਾ ਲਈ ਕਿ ਮਜ਼ਦੂਰਾਂ ਨੂੰ ਖੇਤ ਨਹੀਂ ਜਾਣ ਦੇਣਾ।
ਉਹ ਜਿਹਦੇ ਕੋਲੇ ਜ਼ਮੀਨ ਨਹੀਂ, ਉਹਦੀ ਭਲਾ ਰੌਲਾ ਕਾਹਦਾ ਰਹਿ ਗਿਆ ਝੋਨੇ ਦੀ ਲਵਾਈ ਦਾ ਜਾਂ ਹੋਰ ਦਿਹਾੜੀ ਦਾ? ਜਿਹਦੇ ਕੋਲੇ ਆਪਦੇ ਕੋਲੇ ਉਨੀ ਜ਼ਮੀਨ ਨਹੀਂ ਜਿੰਨੀ ਕੁ ਉਹਦੀ ਲੋੜ ਹੈ ਖੇਤੀ ਲਈ, ਪਰਿਵਾਰ ਦੇ ਲਈ, ਕਿਤੇ ਅਣਬਸ ਨੂੰ ਦਿਹਾੜੀਆਂ ਪਾਉਂਦਾ ਹੋਊਗਾ, ਉਹਦੀ ਭਰਾਵੋ ਦਿਹਾੜੀ ਤੇ ਕਾਹਦਾ ਰੌਲਾ ਪੈ ਗਿਆ? ਰੌਲਾ ਤਾਂ ਫਿਰ ਤਕੜਿਆਂ ਦਾ ਪੈਂਦਾ ਨਾ। ਉਦੋਂ ਨਾਰਾ ਦਿੰਦੇ ਆ ਵੀ ਆਪਾਂ ਜੱਟ, ਜਦੋਂ ਇਸ ਨਾਰੇ ਤੇ ਇਕੱਠੇ ਕਰਦੇ ਆ ਤੁਹਾਨੂੰ, ਤੇ ਉਹਨਾਂ ਨੂੰ ਕਹਿੰਦੇ ਆ ਢੇਡ। ਮਜ਼ਦੂਰ ਨਹੀਂ ਕਹਿੰਦੇ ਉਹਨਾਂ ਨੂੰ, ਉਹਨਾਂ ਨੂੰ ਭਰਾਵੋ ਢੇਡ ਬੋਲਦੇ ਹੋ। ਆ ਜਿਹੜਾ ਪਾੜਾ ਖੜਾ ਕਰਿਆ ਹੋਇਆ, ਇਸ ਪਾੜੇ ਦਾ ਸੰਤਾਪ ਹੰਢਾ ਰਹੇ ਹਾਂ ਅੱਜ ਅਸੀਂ, ਚਾਹੇ ਬਖੋਈ ਵਾਲੇ ਐ, ਚਾਹੇ ਉਧਰ ਫਾਜ਼ਿਲਕੇ ਵਾਲੇ ਐ। ਇਹੋ ਜਿਹਾ ਕੁਛ ਭਰਾਵੋ ਜਿਉਂਦਾਂ 'ਚ ਵੀ ਹੈ ਕੁਛ ਨਾ ਕੁਛ, ਹਾਲਾਂਕਿ ਸਿੱਧੀ ਲੜਾਈ ਉਹਨਾਂ ਦੀ ਜੰਗੀਰਦਾਰਾਂ ਨਾਲ ਬਣਦੀ ਹੈ। ਇਹਨੂੰ ਬਦਲਣਾ, ਜਿੰਨਾ ਚਿਰ ਇਹਨੂੰ ਬਦਲਦੇ ਨਹੀਂ, ਸਮਝਦੇ ਨਹੀਂ, ਓਨਾ ਚਿਰ ਭਰਾਵੋ ਮੁਸੀਬਤਾਂ ਹੀ ਰਹਿਣਗੀਆਂ। ਕੱਲੀ ਮੁਸੀਬਤ ਮਜ਼ਦੂਰਾਂ ਨਾਲ ਲੜਾਈ ਦੀ ਨਹੀਂ, ਤੰਗੀਆਂ ਵਧਣਗੀਆਂ, ਖੁਦਕਸ਼ੀਆਂ ਹੋਰ ਹੋਣਗੀਆਂ, ਪਹਿਲਾਂ ਕਿੰਨੀਆਂ ਕਰ ਲੀਆਂ। ਰੁਜ਼ਗਾਰ ਰਹਿਣ ਨਹੀਂ ਦਿੱਤਾ। ਉਹ ਸਰਿੰਜ ਗੁੱਟ ਚੋਂ ਨਹੀਂ ਨਿਕਲਦੀ ਬਾਂਹ ਚੋਂ, ਉਹ ਮੀਡੀਆ ਚੋਂ ਦੀਂਹਦੀ ਆਪਾਂ ਨੂੰ ਕਿੰਨੀਆਂ ਕਿੰਨੀਆਂ ਮੌਤਾਂ ਹੋ ਗਈਆਂ ਸਾਡੇ ਨੌਜਵਾਨਾਂ ਦੀਆਂ। ਇਹਦਾ ਲਾਸਟ ਸੀ ਇਹਨਾਂ ਦਾ ਮਈ ਵੀ ਪੰਜਾਬ ਚੋਂ ਨਸ਼ਾ ਮੁਕਤ ਕਰ ਦੇਣਾ। ਉਹ ਹੁਣ ਅਖਬਾਰਾਂ 'ਚ ਕਿਉਂ ਖਬਰਾਂ ਲੱਗਦੀਆਂ ਕਿ ਓਵਰਡੋਜ਼ ਨਾਲ ਨੌਜਵਾਨ ਮਰ ਗਿਆ? ਚੰਗਾ ਦਿਨ ਹੋਊ ਜਿਹਦੇ ਅਖਬਾਰ 'ਚ ਕੋਈ ਇਹੋ ਜਿਹੀ ਖਬਰ ਨਾ ਲੱਗੇ। ਡੇਲੀ ਦਾ ਵਰਤਾਰਾ ਹੋਣਾ। ਤੇ ਨਸ਼ਾ ਖਤਮ ਕਰਨ ਵਾਲੇ ਕਿਹਦੇ ਘਰ ਢਾਹ ਰਹੇ ਐ? ਜਿਹੜੇ ਪਰਚੂਨ 'ਚ ਵੇਚਦੇ ਆ ਜਾਂ ਖਾਂਦੇ ਐ। ਤੁਹਾਡਾ ਰਾਜਵੀਰ ਹੈ ਆਈਜੀਸੀ, ਡਰੱਗ ਦਾ ਕੇਸ ਬਣਿਆ ਪਿਆ ਉਹਦੇ ਤੇ, ਉਹਨੂੰ ਤੁਸੀਂ ਫੜਨ ਨੂੰ ਤਿਆਰ ਨਹੀਂ। ਉਹਦੀ ਮੋਹਾਲੀ 'ਚ ਕੋਠੀ ਹੈ, ਪੱਤਰਕਾਰਾਂ ਨੇ ਸੋਸ਼ਲ ਮੀਡੀਆ ਤੇ ਦਿਖਾਈ ਹੈ ਵੀ ਆ ਕਿਉਂ ਨਹੀਂ ਢਹਿੰਦੀ। ਉਹ ਕਾਂਸਟੇਬਲ ਸੀ ਬਠਿੰਡੇ ਵਾਲੀ, ਉਹਦੀ ਕੋਠੀ ਕਿਸੇ ਨੂੰ ਕਿਉਂ ਨਹੀਂ ਦਿਸੀ?
ਨਸ਼ਾ ਖਾਣ ਵਾਲਿਆਂ ਨੂੰ ਫੜ ਫੜ ਅੰਦਰ ਧੱਕੀ ਜਾਂਦੇ ਐ। ਜਿਹੜੀ ਜੇਲ੍ਹ ਦੀ ਸਮਰੱਥਾ ਪੰਦਰਾਂ ਸੌ ਹੈ, ਉੱਥੇ ਭਰਾਵੋ ਪੰਤਾਲੀ ਪੰਤਾਲੀ ਸੌ ਤਾੜੇ ਹੋਏ ਐ, ਜਿਵੇਂ ਤੁਸੀਂ ਖੋਡਿਆਂ 'ਚ ਮੁਰਗਿਆਂ ਨੂੰ ਤਾੜਦੇ ਹੋ। ਆਹ ਹਾਲਤ ਪੈਦਾ ਕੀਤੀ ਆ ਜਿਵੇਂ ਮਨੁੱਖ ਨੂੰ ਮਨੁੱਖ ਸਮਝਿਆ ਨਹੀਂ ਜਾ ਰਿਹਾ। ਉਹ ਜੇ ਭਾਈ ਨੌਜਵਾਨ ਬਚਾਉਣੇ ਆ, ਤੁਸੀਂ ਗਲਾਂ 'ਚ ਰੱਸੇ ਪੈਣ ਤੋਂ ਬਚਣਾ। ਆਹ ਪ੍ਰਬੰਧ, ਇਸ ਪ੍ਰਬੰਧ 'ਚ ਕੋਈ ਅਜੇ ਰਾਜਗੱਦੀ ਤੇ ਹਾਕਮ, ਮੈਂ ਲਿਖ ਕੇ ਦੇਣ ਨੂੰ ਤਿਆਰ ਆ ਭਰਾਵੋ। ਉਹ ਪਿਛਲਿਆਂ ਨੂੰ ਚੰਗੇ ਕਹਾਊ, ਆ ਭਗਵੰਤ ਮਾਨ ਨੇ ਕਹਾਤੇ ਕਿ ਨਹੀਂ? ਇਦੂ ਗਾਹਾਂ ਜਿਹੜਾ ਮਰਜ਼ੀ ਆ ਜੇ, ਉਹ ਭਗਵੰਤ ਮਾਨ ਨੂੰ ਚੰਗੇ ਕਹਾਊਗਾ, ਪਰ ਵੋਟਾਂ ਤਾਂ ਪਾਉਣੀ ਐ, ਫਿਰ ਸਰਕਾਰ ਕਹੀ ਜੀ ਬਣੇ। ਉਹ ਭਾਈ ਸਾਡੇ ਹੱਕ ਦੀ ਸਰਕਾਰ ਤਾਂ ਹਜੇ ਐਸ ਹਾਲਤ 'ਚ ਜਿੰਨਾ ਚਿਰ ਅਸੀਂ ਪੂਰੀ ਤਰ੍ਹਾਂ ਇਕੱਠੇ ਨਹੀਂ ਹੋਏ, ਫਿਰ ਜਿਹੜੀ ਲੜ ਖੜਾਉਂਦੀ ਸਰਕਾਰ ਹੁੰਦੀ ਹੈ, ਦੂਜਿਆਂ ਦੀਆਂ ਖਲੌੜੀਆਂ ਤੇ ਬਣਦੀ ਹੈ। ਜੇ ਤਿਲਕਣ ਵਾਲੇ ਥਾਂ ਲੜਨਾ ਹੋਵੇ, ਕਿਸੇ ਦੇ ਡਾਂਗ ਮਾਰਦੇ ਗਲ ਪਰਨੇ ਆਪ ਹੁੰਨੇ ਆ। ਜੰਦੀ ਡਾਮਾਡੋਲ ਸਰਕਾਰ ਚਾਹੀਦੀ ਹੈ ਲੋਕਾਂ ਨੂੰ ਤਾਂ, ਜਿੰਨਾ ਚਿਰ ਹਜੇ ਆਪਾਂ ਆਪਦੀ ਪੁੱਗਤ ਬਣਾਉਣ ਜੋਗਰੇ ਨਹੀਂ ਹੋਏ, ਤੇ ਵਧਣਾ ਚਾਹੀਦਾ ਆਪਦੀ ਪੁੱਗਤ ਬਣਾਉਣ ਵੱਲ। ਇਸ ਕਰਕੇ ਭਰਾਵੋ ਇਹ ਗੱਲਾਂ ਮਨਾਂ 'ਚ ਭਰੋ। ਤੁਸੀਂ ਖੇਤੀ ਕਰਦੇ ਹੋ, ਕਹਿੰਦੇ ਬੱਚਿਆਂ ਦਾ ਭਵਿੱਖ ਬਚਾਉਣਾ, ਕਿਵੇਂ ਬਚੂ ਬੱਚਿਆਂ ਦਾ ਭਵਿੱਖ? ਪਿੰਡਾਂ 'ਚ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਕਰਕੇ ਬੱਚਿਆਂ ਦਾ ਭਵਿੱਖ ਬਚਣਾ, ਕਿਸਾਨਾਂ ਮਜ਼ਦੂਰਾਂ ਦੀ ਜੋਟੀ ਪੈ ਕੇ। ਏਡੀ ਵੱਡੀ ਤਾਕਤ ਬਣਦੇ ਅਸੀਂ ਪਿੰਡਾਂ ਦੀ। ਕੁਝ ਪਿੰਡਾਂ ਦਾ ਇਕੱਠ ਵੱਜਿਆ, ਸਰਕਾਰ ਜ਼ੋਰ ਲਾ ਲੇ ਹਿਲਾ ਨਹੀਂ ਸਕਦੀ। ਆਹ ਭਰਾਵੋ ਲੋੜਾਂ ਖੜੀਆਂ, ਪੂਰੀ ਤਰ੍ਹਾਂ ਜ਼ਮੀਨ ਤੇ ਹਮਲਾ ਵਿੱਢਿਆ। ਪਹਿਲਾਂ ਵਾਲੇ ਬੁਲਾਰੇ ਨੇ ਕਹਿਤਾ, ਕੇਰਾ ਹਮਲਾ ਬਹਾਨਾ ਕੋਈ ਬਣੇ, ਜ਼ਮੀਨ ਕਾਰਪੋਰੇਟਾਂ ਨੂੰ ਸਮਾਉਣੀ ਹੈ। ਪੂਰੀ ਤਰ੍ਹਾਂ ਜਿਹੜਾ ਆਨਲਾਈਨ ਸਿਸਟਮ ਹੈ, ਉਹਦੇ ਤਹਿਤ ਜਿਹੜੀਆਂ ਜ਼ਮੀਨਾਂ ਤੁਸੀਂ ਵਾਹ ਰਹੇ ਹੋ ਤੁਹਾਡੇ ਨਾਂ ਨਹੀਂ। ਜਿਹੜੀਆਂ ਜ਼ਮੀਨਾਂ ਤੁਹਾਥੋਂ ਆਬਾਦ ਕਰਾਈਆਂ ਕਿ ਤੁਹਾਨੂੰ ਮਾਲਕੀ ਹੱਕ ਦੇਵਾਂਗੇ, ਜਿਹੜੇ ਉਹ ਪਾਕਿਸਤਾਨ ਚੋਂ ਉੱਜੜ ਗਏ ਆ ਸਾਡੇ ਭਰਾ, ਉਹਨਾਂ ਨੂੰ ਪੱਚੀ ਪਰਸੈਂਟ ਘੱਟ ਦਿੱਤੀਆਂ ਜ਼ਮੀਨਾਂ ਤੇ ਬਹੁਤੀਆਂ ਜ਼ਮੀਨਾਂ ਉਹਨਾਂ ਦੇ ਨਾਂ ਨਹੀਂ ਚੜ੍ਹੀਆਂ ਹੋਈਆਂ। ਪਿੰਡਾਂ ਦੀ ਸ਼ਾਮਲਾਟ ਹੈ, ਅੱਡੋ ਅੱਡੀ ਇਹਨਾਂ ਦੇ ਮਹਿਕਮਿਆਂ ਦੇ ਨਾਂ ਕਿੰਨੀਆਂ ਜ਼ਮੀਨਾਂ ਪਈਆਂ। ਇਹ ਸਾਰੀਆਂ ਦੀਆਂ ਸਾਰੀਆਂ ਜ਼ਮੀਨਾਂ ਉਹ ਲੈਂਡ ਬੈਂਕ ਬਣਾ ਕੇ ਉਹਨਾਂ ਕੰਪਨੀਆਂ ਨੂੰ ਦੇਣੀ ਹੈ ਤੇ ਉਸ ਤੋਂ ਬਾਅਦ ਭਾਈ ਤੁਹਾਡੀ ਮਾਲਕੀ ਵਾਲੀ ਵੀ ਲੈ ਲੈਣੀ ਹੈ। ਆ ਲੁਧਿਆਣੇ 'ਚ ਕੀ ਕੀਤਾ? ਕਹਿੰਦੇ ਦੁੱਕੀ ਨਹੀਂ ਦੇਣੀ, ਤੁਹਾਨੂੰ ਹਜ਼ਾਰ ਤੇ ਦੋ ਸੌ ਗਜ ਦਾ ਪਲਾਟ ਦੇਣਾ। ਉਹ ਮਾਲਕ ਤੁਸੀਂ, ਜ਼ਮੀਨ ਉਹਨਾਂ ਦੀ ਹੋ ਗਈ। ਉਹ ਕਹਿੰਦੇ ਤੁਹਾਡੀ ਜ਼ਮੀਨ ਹੈ ਪਰ ਤੁਸੀਂ ਉਹਨਾਂ ਦੇ ਮਾਲਕ ਨਹੀਂ, ਅਸੀਂ ਤੁਹਾਨੂੰ ਪਲਾਟ ਦੇਵਾਂਗੇ। ਤੁਹਾਡੀ ਮਾਲਕੀ ਕਿੱਥੇ ਹੈ? ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ, ਤੀਹ ਪਿੰਡਾਂ ਦੀ ਜ਼ਮੀਨ, ਉਹਨਾਂ ਖਾਲਾਂ ਪਈਆਂ ਦੀ ਜ਼ਮੀਨ, ਉਹਦੇ ਪੈਸੇ ਕਿਹਨੂੰ ਦਿਓਗੇ? ਆ ਟਰਾਈਡੈਂਟ ਚ ਆਈਆਂ, ਉਹ ਸਾਰੇ ਖਾਲ ਪਈਆਂ ਟਰਾਈਡੈਂਟ ਨੇ ਊਂ ਹੀ ਦੱਬ ਲਏ। ਇਸ ਕਰਕੇ ਭਰਾਵੋ ਲੜਾਈ ਵੱਡੀ ਹੈ, ਆਓ ਪਿੰਡਾਂ ਵਾਲੇ ਸਿਰ ਜੋੜੀਏ। ਇਹ ਜਾਤ ਵਾਲੀ ਗੱਲ ਤੋਂ ਉੱਤੇ ਉੱਠ ਕੇ, ਧਰਮ ਵਾਲੀ ਗੱਲ ਤੋਂ ਉੱਤੇ ਉੱਠ ਕੇ, ਆ ਜਿਹੜੇ ਪਾਰਟੀਆਂ ਮਗਰ ਡੂੰਡਾ ਚੱਕੀ ਫਿਰਦੇ ਫਿਰਦੇ ਰਹਿਣੇ ਇੱਕ ਇੱਕ ਦੋ ਦੋ ਪਿੰਡ ਦੇ, ਅਸੀਂ ਮਗਰ ਲੱਗਣਾ ਹਟੀਓ ਉਹਨਾਂ ਦਿਓ। ਆਪਣਾ ਕੰਮ ਭਰਾਵੋ ਫੇਰ ਸੂਤ ਆਊਗਾ। ਧਰਮਾਂ ਦੀ ਗੱਲ ਹੈ, ਜਾਤਾਂ ਦੀ ਗੱਲ ਹੈ, ਆਓ ਇਹਨਾਂ ਤੋਂ ਉੱਤੇ ਉੱਠੀਏ, ਫੇਰ ਭਰਾਵੋ ਮਸਲੇ ਹੱਲ ਹੋਣਗੇ। ਨਹੀਂ ਜਿੰਨੀ ਕੁ ਤਾਕਤ ਹੋਣਾ ਜਥੇਬੰਦ ਇਹ ਭਰਾਵੋ ਐਡੇ ਹਮਲਿਆਂ ਦੇ ਮੂਹਰੇ ਲੜਾਂਗੇ, ਸਿਰ ਲੱਗਣਗੇ ਲੱਗਣ, ਪਰ ਐਡੇ ਹਮਲਿਆਂ ਨੂੰ ਰੋਕਿਆ ਨਹੀਂ ਜਾ ਸਕਦਾ। ਤੇ ਲੋੜ ਤਾਂ ਇਹ ਹੈ ਜਿਹੜਾ ਖੋਹਣ ਆਇਆ ਇਹਨੂੰ ਬਚਾ ਲਈਏ ਤੇ ਜਿਹੜਾ ਲੁੱਟ ਕੇ ਗਿਆ ਉਹ ਵਾਪਸ ਕਰਾਉਣਾ ਹੈ। ਮਸਲਾ ਹੱਲ ਤਾਂ ਉੱਥੇ ਜਾ ਕੇ ਹੋਊ ਜਦੋਂ ਲੁੱਟਿਆ ਮਾਲ ਵਾਪਸ ਕਰਾਵਾਂਗੇ। ਉਹ ਪਿੰਡਾਂ ਦੀ ਕੜੰਗੀ ਪਾ ਕੇ ਕਿਸਾਨਾਂ ਮਜ਼ਦੂਰਾਂ ਦੀ ਭੈਣਾਂ ਨੂੰ ਬਰੋਬਰ ਲਿਆ ਕੇ ਇਹ ਮਸਲੇ ਹੱਲ ਹੋਣੇ ਐ। ਇਸੇ ਆਸ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇਹ ਸਨ ਜੀ ਸੂਬਾ ਸੀਨੀਅਰ ਮੀਤ ਪ੍ਰਧਾਨ ਝੰਡਾ ਸਿੰਘ ਜੇਠੂਕੇ ਜੀ। ਹੁਣ ਅੱਜ ਦੇ।